ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਆਂ ਅਪਾਰ ਆਈਡੀਆਂ ਬਾਰੇ, ਜਿਹੜੀਆਂ ਸਕੂਲਾਂ ਦੇ ਵਿੱਚ ਬੱਚਿਆਂ ਦੀਆਂ ਬਣਾਈਆਂ ਜਾ ਰਹੀਆਂ ਨੇ। ਮੈਂ ਵੀ ਇੱਕ ਸਕੂਲ ਦੇ ਵਿੱਚ ਕੰਮ ਕਰਦਾ ਵਾਂ, Government Girl Senior Secondary School Valtoha. ਇਹ ਨਾ ਕੱਲ੍ਹ ਪਰਸੋਂ ਦਾ ਵੀਡੀਓ ਪਈ ਜਾਂਦੀਆਂ ਨੇ ਤੇ ਬੜਾ ਸੋਸ਼ਲ ਮੀਡੀਆ ਤੇ ਇਹਨਾਂ ਦਾ ਰੌਲਾ ਪੈ ਰਿਹਾ ਵੀ ਇਹ ਮਾਸਟਰ ਜਿਹੜੇ ਆ ਜ਼ਬਰਦਸਤੀ ਬਣਾਈ ਜਾਂਦੇ ਆ, ਜਿਹੜੇ ਮਾਸਟਰ ਆ ਉਹ ਤੇ ਇਹਨਾਂ ਦੇ ਆਧਾਰ ਕਾਰਡ ਬੱਚਿਆਂ ਦੇ ਮੰਗਾਈ ਜਾ ਰਹੇ ਆ, ਪੈਨ ਕਾਰਡ ਮੰਗਾਈ ਜਾ ਰਹੇ ਆ। ਤੇ ਲੱਖੇ ਸਿਧਾਣੇ ਵੀਰ ਦੀ ਮੈਂ ਵੀਡੀਓ ਵੇਂਹਦਾ ਪਿਆ ਹਾਂ, ਉਹ ਕਹਿੰਦਾ ਪਿਆ ਸੀ ਵੀ ਓਏ ਬੁੱਚੜੋ, ਓਏ ਲੋਕਾਂ ਨੂੰ ਕਹਿੰਦਾ ਪਿਆ ਸੀ, ਬੁੱਚੜੋ ਆਧਾਰ ਕਾਰਡ ਨਾ ਦਿਓ, ਇਹ ਸਮਝ ਜੋ ਇਹ ਜਿਹੜੇ ਮਾਸਟਰ ਤੁਹਾਡੇ ਤੋਂ ਆਧਾਰ ਕਾਰਡ ਮੰਗਾਉਂਦੇ ਆ ਇਹ ਨਾ ਦਿਓ, ਇਹਨਾਂ ਨੂੰ ਪੁੱਛੋ ਤੁਸੀਂ ਕਿਉਂ ਬਣਾਉਂਦੇ ਪਏ ਜੇ ਅਪਾਰ ਆਈਡੀਆਂ। ਮੈਂ ਲੱਖੇ ਸਿਧਾਣੇ ਵੀਰ ਨੂੰ ਇਹ ਕਹਿੰਦਾ ਵਾਂ ਵੀ ਜਿਹੜੀਆਂ ਅਪਾਰ ਆਈਡੀਆਂ ਬਣਾਉਣੀਆਂ ਨੇ, ਸਰਕਾਰ ਵੱਲੋਂ ਹਦਾਇਤਾਂ ਆਈਆਂ ਸਾਨੂੰ, ਟੀਚਰਾਂ ਨੂੰ ਹਦਾਇਤਾਂ ਆਈਆਂ ਨੇ ਸਰਕਾਰ ਵੱਲੋਂ ਸਕੂਲਾਂ ਦੇ ਵਿੱਚ ਵੀ ਇੰਨੀ ਡੇਟ ਤੱਕ ਅਪਾਰ ਆਈਡੀਆਂ ਜਿਹੜੀਆਂ ਉਹ ਬਣਾ ਦਿਓ। ਤੇ ਸਾਨੂੰ ਜੋ ਹਦਾਇਤ ਆਉਂਦੀ ਆ, ਸਾਨੂੰ ਵੀਰ ਮੇਰਿਆ ਉਹ ਕੰਮ ਕਰਨਾ ਪੈਂਦਾ ਵਾ। ਅਸੀਂ ਸਰਕਾਰ ਤੋਂ ਤਨਖਾਹ ਲੈਂਦੇ ਆ, ਸੈਲਰੀ ਲੈਂਦੇ ਆ, ਗਰੀਬਾਂ ਦਾ ਪੈਸਾ ਜਿਹੜਾ ਵਾ ਉਹ ਇੱਥੋਂ ਆਪਣੇ ਟੈਕਸ ਦੇ ਰੂਪ ਦੇ ਵਿੱਚ ਜਾਂਦਾ ਵਾ ਤੇ ਅਸੀਂ ਲੋਕਾਂ ਦੀ ਸੇਵਾ ਕਰਨੀ ਆ, ਲੋਕਾਂ ਦਾ ਕੰਮ ਕਰਨਾ ਵਾ। ਦੂਜੀ ਗੱਲ ਇਹ ਆ ਵੀ ਅਸੀਂ ਦੱਸੋ ਗਲਤ ਕੰਮ ਟੀਚਰਾਂ ਨੇ ਕਿਉਂ ਕਰਨਾ ਵਾ? ਕੀ ਲੋੜ ਪਈ ਟੀਚਰਾਂ ਨੂੰ ਗਲਤ ਕੰਮ ਕਰਨ ਦੀ ਵੀ ਲੋਕਾਂ ਤੋਂ ਆਧਾਰ ਕਾਰਡ ਬੱਚਿਆਂ ਦੇ ਮੰਗਾਈਏ? ਬੱਚੇ ਤੁਹਾਡੇ ਨਹੀਂ, ਇਹ ਬੱਚੇ ਸਾਡੇ ਆ। ਤੁਹਾਡੇ ਤੋਂ ਵੱਧ ਸਮਾਂ ਇਹ ਸਾਡੇ ਕੋਲ ਸਕੂਲੇ ਸਕੂਲਾਂ 'ਚ ਰਹਿੰਦੇ ਆ, ਟੀਚਰਾਂ ਕੋਲੇ ਇਹ ਬੱਚੇ ਛੇ ਘੰਟੇ ਬੱਚੇ ਸਾਡੇ ਕੋਲ ਰਹਿੰਦੇ ਆ ਤੇ ਸਾਡੇ ਕੋਲੋਂ ਆਪਦੇ ਬੱਚਿਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਆਮ ਟੀਚਰਾਂ ਤੋਂ ਆਪਦੇ ਬੱਚਿਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਜਿਹੜੇ ਅਬੋਹਰ ਵੱਲੋਂ ਇੱਧਰੋਂ ਕੈਬਾਂ ਤੇ ਟੀਚਰ ਆਉਂਦੇ ਆ ਆਪਣੇ ਇੱਧਰ ਵਲਟੋਹੇ ਏਰੀਏ 'ਚ, ਉਹ ਸਵੇਰੇ ਚਾਰ ਵਜੇ ਉੱਠਦੇ ਆ ਤੇ ਛੇ ਵਜੇ ਕੈਬ ਦੇ ਵਿੱਚ ਬਹਿੰਦੇ ਆ ਤੇ ਮੰਨ ਲਓ ਤਿੰਨ ਵੀਹ ਤੇ ਛੁੱਟੀ ਹੁੰਦੀ ਆ ਤੇ ਰਾਤ ਸੱਤ ਵਜੇ ਪਹੁੰਚਦੇ ਘਰੇ ਤੇ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਤੁਹਾਡੇ ਬੱਚਿਆਂ ਦੇ ਵਾਸਤੇ, ਤੁਹਾਡੇ ਬੱਚਿਆਂ ਦੇ ਭਵਿੱਖ ਦੇ ਵਾਸਤੇ ਬਾਰਡਰ ਏਰੀਏ ਤੇ ਆਉਂਦੇ ਆ। ਸਾਰੇ ਪੰਜਾਬ ਦੇ ਵਿੱਚ ਟੀਚਰ ਬਹੁਤ ਮਿਹਨਤ ਕਰਾਉਂਦੇ ਪਏ ਆ। ਤੇ ਜੇ ਤੁਸੀਂ ਕਹਿੰਦੇ ਜੇ ਵੀ ਅਸੀਂ ਦੂਜਾ ਮਾਰਾ ਇਹ ਬੱਚਿਆਂ ਦਾ ਨੁਕਸਾਨ ਕਰਦੇ ਆ, ਨੁਕਸਾਨ ਕਰਦੇ ਪਏ ਆ ਟੀਚਰ ਜਾਂ ਇਹਨਾਂ ਦੀਆਂ ਆਧਾਰ ਕਾਰਡੀਆਂ ਮੰਗਾ ਕੇ ਤੇ ਉਹ ਬਣਾ ਬਣਾ ਕੇ ਇਹਨਾਂ ਦਾ ਜਿਹੜਾ ਨੁਕਸਾਨ ਕਰਦੇ ਪਏ ਆ, ਸਾਨੂੰ ਕੀ ਲੋੜ ਆ ਨੁਕਸਾਨ ਕਰਨ ਦੀ ਬੱਚਿਆਂ ਦੀ? ਸਾਡੇ ਕੋਲੇ ਆਧਾਰ ਕਾਰਡ ਵੀ ਪਹਿਲੋਂ ਪਏ ਆ, ਪੈਨ ਕਾਰਡ ਵੀ ਬੱਚਿਆਂ ਦੇ। ਅਸੀਂ ਜਦੋਂ ਐਡਮਿਸ਼ਨ ਕਰਦੇ ਆ, ਸਾਡੇ ਕੋਲੇ ਸਾਰਾ ਰਿਕਾਰਡ ਅਸੀਂ ਲੈਂਦੇ ਆ, ਫਿਰ ਬੱਚਾ ਦਾਖਲ ਕਰਦੇ ਆ। ਦੋ ਦੋ ਫੋਟੋਆਂ ਲਈਦੀਆਂ ਨੇ, ਪੈਨ ਕਾਰਡ, ਆਧਾਰ ਕਾਰਡ, ਉਹਨਾਂ ਤੋਂ ਸਰਟੀਫਿਕੇਟ ਲਈਦਾ ਮਗਰਲੀ ਕਲਾਸ ਦਾ ਜਿੱਥੋਂ ਪੜ੍ਹ ਕੇ ਆਉਂਦੇ ਆ। ਤੇ ਮੈਂ ਲੱਖੇ ਸਿਧਾਣੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਵਾਂ ਵੀ ਸਾਡੇ ਕੋਲੇ ਤੁਸੀਂ ਸਰਕਾਰ ਨਾਲ ਗੱਲ ਕਰੋ ਜਾ ਕੇ, ਐਮਐਲਏ ਨਾਲ ਗੱਲ ਕਰ ਲਓ ਵੀ ਉਹ ਅਪਾਰ ਆਈਡੀਆਂ ਨਾ ਬਣਾਉਣੀਆਂ, ਨਹੀਂ ਬਣਾਉਣੀਆਂ ਤੇ ਸਾਨੂੰ ਉੱਤੋਂ ਲਿਆਓ। ਸਾਨੂੰ ਸਰਕਾਰ ਕਹਦੇ ਵੀ ਨਹੀਂ ਬਣਾਉਣੀਆਂ, ਅਸੀਂ ਨਹੀਂ ਬਣਾਉਂਦੇ। ਅਸੀਂ ਟੀਚਰਾਂ ਨੇ ਬਦੋ ਬਦੀ ਕਿਉਂ ਅਪਾਰ ਆਈਡੀਆਂ ਬਣਾਉਣੀਆਂ ਨੇ? ਸਾਡੇ ਕੋਲੇ ਜਿਹੜਾ ਵੀ ਆ ਅਲਬੈਂਡਾਜੋਲ ਗੋਲੀਆਂ ਨੇ, ਇਹ ਕਿਰਮਾਂ ਵਾਸਤੇ ਬੱਚਿਆਂ ਨੂੰ ਖਵਾਈ ਦੀਆਂ ਵਾ ਤੇ ਕਿਰਮਾਂ ਵਾਸਤੇ ਅਸੀਂ ਸਾਰੇ ਬੱਚਿਆਂ ਨੂੰ ਖਵਾਉਣੇ ਆ। ਕਈ ਵਾਰਾਂ ਕਈਆਂ ਬੱਚਿਆਂ ਨੂੰ ਵੋਮਿਟ ਵਗੈਰਾ ਆ ਜਾਂਦੀ, ਉਹ ਖਾ ਕੇ ਚੱਕਰ ਆ ਜਾਂਦੇ ਆ। ਇਹ ਨਾਰਮਲ ਚੀਜ਼ਾਂ ਨੇ। ਤੁਸੀਂ ਸੌ ਦੋ ਸੌ ਬੰਦੇ ਨੂੰ ਇਕੱਠੇ ਨੂੰ ਰੋਟੀ ਖਵਾ ਲਓ ਤੇ ਕਈਆਂ ਬੰਦਿਆਂ ਨੂੰ ਰੋਟੀ ਦਾ ਵੀ ਰਿਐਕਸ਼ਨ ਹੋ ਜਾਊਗਾ।
ਵੀ ਰੋਟੀ ਖਾਧੀ ਆ, ਕਈਆਂ ਨੂੰ ਵੋਮਿਟ ਰੋਟੀ ਖਾ ਕੇ ਵੀ ਆ ਜਾਂਦੀ ਜੇ, ਵੇਖ ਲਿਓ ਤੁਸੀਂ। ਵਿਆਹਾਂ ਦੇ ਵਿੱਚ ਆਪਾਂ ਜਾਂਦੇ ਆ ਤੇ ਸੌ ਦੋ ਸੌ ਬੰਦਾ ਖਾਈ ਜਾਂਦਾ, ਖਾਈ ਜਾਂਦਾ, ਕਈ ਵਾਰ ਉਹਦੀ ਫਾਲਟ ਪੈ ਜਾਂਦਾ ਵਾ, ਕੋਈ ਵੱਧ ਘੱਟ ਖਾਧਾ ਜਾਂਦਾ ਵਾ। ਤੇ ਇਹ ਨਾਰਮਲ ਚੀਜ਼ਾਂ ਹੁੰਦੀਆਂ ਨੇ। ਇਹਦੇ ਵਿੱਚ ਟੀਚਰਾਂ ਨੂੰ ਹਰ ਇੱਕ ਗੱਲ 'ਚ ਇਸ਼ੂ ਨਾ ਬਣਾਇਆ ਕਰੋ ਵੀ ਟੀਚਰਾਂ ਨੇ ਆਹ ਕਰਤਾ, ਟੀਚਰਾਂ ਨੇ ਉਹ ਕਰਤਾ। ਟੀਚਰ ਪੜ੍ਹਾਉਣ ਵਾਸਤੇ ਜਿਹੜੇ ਆ ਉਹ ਸਕੂਲਾਂ ਜਾਂਦੇ ਆ। ਤੇ ਪੁਰਾਣੇ ਮਾਸਟਰ ਵੇਖ ਲਓ ਵੀ ਬੱਚਿਆਂ ਨੂੰ ਮਾਰਦੇ ਵੀ ਸੀ ਤੇ ਕੋਈ ਕੁਛ ਨਹੀਂ ਕਹਿੰਦਾ ਵੀ, ਮਾਰਦੇ ਕੁੱਟਦੇ ਸੀ। ਤੇ ਪੁਰਾਣੇ ਬੰਦੇ ਵੇਖ ਲਓ ਸਿਆਣੇ ਵੀ ਜੇ, ਪੁਰਾਣਾ ਟਾਈਮ ਕਿੰਨਾ ਵਧੀਆ ਹੁੰਦਾ ਸੀ। ਤੇ ਹੁਣ ਤੁਸੀਂ ਆਣ ਕੇ ਤੇ ਬੱਚੇ ਨੂੰ ਮਾਰ ਨਹੀਂ ਦਿੰਦੇ, ਬੱਚੇ ਨੂੰ ਮਾੜਾ ਮੋਟਾ ਕੋਈ ਟੀਚਰ ਕਹਿ ਦੇ ਤੇ ਰੌਲਾ ਪਾ ਲੈਂਦੇ ਜਾਣ ਕੇ। ਤੇ ਕਿੰਨੀ ਕੁ ਹੁਣ ਵੇਖੋ ਵੀ ਸਮਾਜ ਦੇ ਵਿੱਚ ਕਿੰਨੇ ਕੁ ਜਿਹੜਾ ਵਾ ਸਹੀ ਸਮਾਜ ਚੱਲਦਾ ਪਿਆ ਵਾ, ਕਿੰਨੇ ਕੁ ਬੱਚੇ ਸਹੀ ਚੱਲਦੇ ਪਏ ਆਪਣੇ। ਇਸ ਕਰਕੇ ਹਰ ਇੱਕ ਗੱਲ ਟੀਚਰਾਂ ਦੇ ਨਾਂ ਸੁੱਟਿਆ ਕਰੋ ਵੀ, ਸਰਕਾਰ ਨਾਲ ਗੱਲ ਕਰਿਆ ਕਰੋ ਜਾ ਕੇ। ਤੁਹਾਡੇ ਐਮਐਲਏ ਤੁਹਾਡੇ ਸਰਪੰਚ ਆ, ਪਿੰਡ 'ਚ ਇਕੱਠੇ ਹੋ ਕੇ ਸਰਪੰਚ ਨੂੰ ਮਿਲੋ, ਸਰਪੰਚ ਐਮਐਲਏ ਕੋਲ ਜਾਵੇ, ਐਮਐਲਏ ਮੁੱਖ ਮੰਤਰੀ ਤੇ ਅਫਸਰਾਂ ਦੇ ਨਾਲ ਗੱਲ ਕਰੇ, ਐਜੂਕੇਸ਼ਨ ਡਿਪਾਰਟਮੈਂਟ ਦਾ ਮਿਨਿਸਟਰ ਉਹਦੇ ਨਾਲ ਗੱਲ ਕਰੇ। ਤੁਸੀਂ ਜਿਹੜੀ ਗੱਲ ਹੁੰਦੀ ਆ ਉਹ ਮਾਸਟਰਾਂ ਨੇ ਆਹ ਕਰਤਾ, ਮਾਸਟਰਾਂ ਨੂੰ ਕੀ ਲੋੜ ਹੈ ਯਾਰ ਆਣ ਕੇ ਤੇ ਬਦੋ ਬਦੀ ਤੁਹਾਡੇ ਆਧਾਰ ਕਾਰਡ ਮੰਗਾ ਕੇ ਤੇ ਤੁਹਾਡੀਆਂ ਅਪਾਰ ਆਈਡੀਆਂ ਬਣਾਉਣੀਆਂ ਨੇ। ਸਾਡੇ ਕੋਲ ਤਾਂ ਆਪਦੇ ਆਧਾਰ ਕਾਰਡ ਨਹੀਂ ਸਾਂਭੇ ਜਾਂਦੇ, ਅਸੀਂ ਆਪਦਾ ਆਧਾਰ ਕਾਰਡ ਤੇ ਪੈਨ ਕਾਰਡ ਸਾਂਭ ਲਈਏ ਇੰਨੀ ਵਧੀਆ, ਤੁਹਾਡੇ ਕਿੱਥੋਂ ਲੋਕਾਂ ਦੇ ਅਸੀਂ ਆਧਾਰ ਕਾਰਡ ਤੇ ਪੈਨ ਕਾਰਡ ਮੰਗਾ ਮੰਗਾ ਸਾਂਭਣੇ ਆ। ਤੇ ਹਰੇਕ ਗੱਲ 'ਚ ਅਪਾਰ ਆਈਡੀ ਦੇ ਵਿੱਚ ਤੁਸੀਂ ਇਸ਼ੂ ਬਣਾਤਾ ਮਾਸਟਰਾਂ ਦਾ ਵੀ ਮਾਸਟਰ ਆਧਾਰ ਕਾਰਡ ਮੰਗਦੇ ਆ। ਸਾਨੂੰ ਤੇ ਯਾਰ ਜੋ ਹਦਾਇਤ ਆਉਂਦੀ ਅਸੀਂ ਕੰਮ ਕਰਨਾ ਵਾ, ਤਨਖਾਹ ਲੈਂਦੇ ਅਸੀਂ ਕੰਮ ਕਰਦੇ ਆ। ਤੇ ਇਸ ਕਰਕੇ ਟੀਚਰਾਂ ਨੂੰ ਹਰੇਕ ਕੰਮ 'ਚ ਨਾ ਘੜੀਸਿਆ ਕਰੋ ਮੇਰੇ ਭਰਾ। ਟੀਚਰ ਦੱਸੋ ਤੁਹਾਡੇ ਹੀ ਭੈਣ ਭਰਾ ਵਾ, ਟੀਚਰ ਕਿਤੇ ਬਾਹਰਲੇ ਮੁਲਕੋਂ ਥੋੜ੍ਹੀ ਆਏ ਆ ਵੀ ਟੀਚਰ ਇੱਕ ਹਰੇਕ ਅਸੀਂ ਜਿੰਨਾ ਵੀ ਸਾਡਾ ਭਾਈਚਾਰਾ ਵਾ, ਹਰੇਕ ਭਾਈਚਾਰੇ ਨੂੰ ਅਸੀਂ ਵਧੀਆ ਇੱਜ਼ਤ ਦਿੰਦੇ ਆ। ਹਰੇਕ ਬੱਚੇ ਦਾ ਸਾਡਾ ਜਿਹੜਾ ਵਾ ਅਸੀਂ ਦਾਖਲ ਕਰਨਾ ਹੁੰਦਾ ਵਾ, ਉਹਨੂੰ ਸਿੱਖਿਆ ਦੇਣੀ ਹੁੰਦੀ ਆ। ਪੰਜਾਹ ਬੱਚੇ ਬਹਿੰਦੇ, ਪੰਜਾਹ ਬੱਚਿਆਂ ਨੂੰ ਜੋ ਸਮਝਾਉਣਾ ਪੰਜਾਹ ਨੂੰ ਇਕੱਠਾ ਹੀ ਸਮਝਾਉਣਾ ਵਾ। ਕੋਈ ਇਹ ਨਹੀਂ ਹੈਗਾ ਵੀ ਅਲੱਗ ਕਿਸੇ ਬੱਚੇ ਨੂੰ ਬਹਿ ਕੇ ਅਸੀਂ ਅਲੱਗ ਸਿੱਖਿਆ ਦੇਣੀ ਆ ਜਾਂ ਦੂਜੇ ਨੂੰ ਅਲੱਗ ਦੇਣੀ ਆ। ਤੇ ਕਿਸੇ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦੀ ਪਾਰਸ਼ੈਲਿਟੀ ਜਿਹੜੀ ਹੈ ਨਾ, ਪਾਰਸ਼ੈਲਿਟੀ ਸਕੂਲਾਂ ਦੇ ਵਿੱਚ ਨਹੀਂ ਹੁੰਦੀ, ਬੱਚਿਆਂ ਦੇ ਨਾਲ ਨਹੀਂ ਹੁੰਦੀ ਵੀ, ਨਾ ਹੀ ਸਾਡਾ ਕੋਈ ਦੁੱਖ ਆ ਕਿਸੇ ਦੇ ਨਾਲ। ਤੁਹਾਡੇ ਬੱਚੇ ਨਹੀਂ, ਸਾਡੇ ਬੱਚੇ ਆ, ਸਾਡੇ ਕੋਲ ਟਾਈਮ ਵੱਧ ਗੁਜ਼ਾਰਦੇ ਆ। ਤੁਹਾਨੂੰ ਅੱਗੇ ਵੀ ਕਿਹਾ ਵੀ ਛੇ ਘੰਟੇ ਸਾਡੇ ਕੋਲ ਬੱਚੇ ਤੁਹਾਡੇ ਰਹਿੰਦੇ ਆ। ਤੇ ਤੁਸੀਂ ਨਾ ਟੀ- ਸਕੂਲਾਂ ਦੇ ਉੱਤੇ ਜ਼ਿਆਦਾ ਤੁਹਾਡਾ ਜਿਹੜਾ ਧਿਆਨ ਆ, ਬਾਕੀ ਕੰਮਾਂ ਦੇ ਵਿੱਚ ਸਭ ਚੱਲੀ ਜਾਂਦਾ ਵਾ ਤੇ ਇੱਕ ਸਕੂਲਾਂ ਦੇ ਉੱਤੇ ਹੀ ਤੁਹਾਡਾ ਹੁੰਦਾ ਵਾ ਵੀ ਮਾਸਟਰ ਪਤਾ ਨਹੀਂ ਕੀ ਕਰੀ ਜਾਂਦੇ ਆ। ਤੇ ਅਸੀਂ ਜਦੋਂ ਫੋਨਾਂ ਤੇ ਕੰਮ ਕਰਦੇ ਆ ਤੇ ਉਦੋਂ ਵੀ ਕਈ ਕੜਾਮ ਚੌਧਰੀ ਆਣ ਕੇ ਆਖਣਗੇ ਲੈ ਟੀਚਰ ਫੋਨ ਫੜ ਕੇ ਬੈਠੇ ਆ। ਫੋਨਾਂ ਦੇ ਉੱਤੇ ਹੀ ਕੰਮ ਸਾਰਾ ਕੁਝ ਚੱਲਦਾ ਅੱਜ ਕੱਲ੍ਹ, ਤੇ ਬਹਿ ਕੇ ਕੰਮ ਹੀ ਕਰਨਾ ਹੁੰਦਾ ਵਾ ਫੋਨਾਂ ਤੇ। ਅਸੀਂ ਫੋਨਾਂ ਤੇ ਕਿਤੇ ਸਕੂਲੇ ਕੋਈ ਅਸੀਂ ਫਿਲਮਾਂ ਥੋੜ੍ਹੀ ਵੇਖੀ ਜਾਂਦੇ ਆ, ਜਦੋਂ ਮਰਜ਼ੀ ਆਣ ਕੇ ਤੁਸੀਂ ਸਾਨੂੰ ਚੈੱਕ ਕਰ ਸਕਦੇ ਜੇ। ਅਸੀਂ ਕਦੀ ਵੀ ਫੋਨਾਂ ਦੇ ਉੱਤੇ ਗਲਤ, ਜੋ ਕੰਮ ਸਕੂਲ 'ਚ ਸਾਨੂੰ ਆਉਂਦਾ ਵਾ ਸਰਕਾਰ ਵੱਲੋਂ, ਅਸੀਂ ਉਹ ਕਰਦੇ ਆ। ਤੇ ਗਲਤ ਅਫਵਾਹਾਂ ਨਾ ਫੈਲਾਇਆ ਕਰੋ ਮੇਰੇ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।